ਪੌੜੀਆਂ ਨਾ ਕੋਈ ਪੂਰੀਆਂ ਗਿਣ ਸਕਦਾ ਹੈ। ਜੇ ਕੋਈ ਗਿਣਦਾ ਹੈ ਤੇ 19-21 ਦਾ ਫਰਕ ਹੁੰਦਾ ਹੈ।
ਪਾਣੀ ਮੰਗਿਆ ਸੀ ਤੇ ਪਾਣੀ ਕਿਤੇ ਨਹੀਂ ਮਿਲਿਆ ਸੀ ਤੇ ਨੇਜਾ ਮਾਰ ਕੇ ਜਿਹੜੀ ਇਹ ਖੂਹੀ।
ਕਿ ਸ਼ੱਕਰ ਦੀ ਕਹਾਣੀ ਮੰਨੀ ਜਾਂਦੀ ਹੈ ਕਿ ਘਰ ਦੇ ਵਿੱਚ ਚੂਹਾ ਕਿਸ ਤਰੀਕੇ ਦਾ ਜੀ, ਲਗਭਗ 100 ਸਾਲ ਤੋਂ ਵੀ ਜ਼ਿਆਦਾ ਪੁਰਾਣਾ ਬਾਬਾ ਪੀਰ ਤੁਗਲ ਸ਼ਾਹ ਜੀ ਦਾ ਦਰਬਾਰ, ਜਿੱਥੇ ਵੱਖ-ਵੱਖ ਨੇ ਮਾਨਤਾਵਾਂ। ਕਿ ਇਸ ਦੇ ਪਿੱਛੇ ਦਾ ਇਤਿਹਾਸ ਹੈ, ਅੱਜ ਵਿਖਾਵਾਂਗੇ ਇਸ ਪੂਰੀ ਵੀਡੀਓ ਦੇ ਵਿੱਚ। ਦਰਅਸਲ ਅੱਜ ਗੱਲ ਕਰਾਂਗੇ ਬਾਬਾ ਪੀਰ ਤੁਗਲ ਸ਼ਾਹ ਜੀ ਦਾ, ਜਿੱਥੇ ਕਿ ਹਰ ਕੋਈ ਮੱਥਾ ਟੇਕਣ ਆਉਂਦਾ ਹੈ। ਹਰ ਸ਼ਰਧਾਲੂ ਕਿਹਾ ਜਾਂਦਾ ਹੈ ਆਪਣੀ ਜਦੋਂ ਮੰਗ ਲੈ ਕੇ ਆਉਂਦਾ ਹੈ, ਉਸ ਦੀ ਜ਼ਰੂਰ ਪੂਰੀ ਹੁੰਦੀ ਹੈ। ਇਸ ਪੂਰੇ ਇਤਿਹਾਸ ਦੀ ਗੱਲ ਕਰਾਂਗੇ। ਦਰਅਸਲ ਤੁਹਾਨੂੰ ਦੱਸ ਦਈਏ ਕਿ ਇਹ ਕਾਫੀ 100 ਸਾਲ ਤੋਂ ਵੀ ਜ਼ਿਆਦਾ ਪੁਰਾਣੇ ਸਮੇਂ ਦੀ ਗੱਲ ਹੈ। ਕਿਹਾ ਜਾਂਦਾ ਸੀ ਕਿ ਉਸ ਵਕਤ ਵਿਰਾਟ ਰਾਜੇ ਦਾ ਰਾਜ ਸੀ। ਜੀ ਹਾਂ, ਜੋ ਕਿ ਇੱਕ ਕਿਲ੍ਹਾ ਬਣਾਉਣਾ ਚਾਹੁੰਦਾ ਸੀ, ਪਰ ਉਸ ਦਾ ਕਿਲ੍ਹਾ ਹਰ ਵਾਰ ਬਣਨ ਦੇ ਨਾਲ ਹੀ ਢਹਿ ਜਾਂਦਾ ਸੀ। ਅੱਜ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਬਾਬਾ ਪੀਰ ਤੁਗਲ ਸ਼ਾਹ ਜੀ ਦਾ ਦਰਬਾਰ ਕਿਸ ਤਰੀਕੇ ਦੇ ਨਾਲ ਬਣਿਆ ਹੈ। ਕਿਹਾ ਜਾਂਦਾ ਹੈ ਕਿ ਜਦ ਉਸ ਰਾਜੇ ਨੇ ਇੱਕ ਜੋਤਸ਼ੀ ਤੋਂ ਇਸ ਦੇ ਬਾਰੇ ਪਤਾ ਕੀਤਾ ਤੇ ਜੋਤਸ਼ੀ ਦਾ ਕਹਿਣਾ ਸੀ ਕਿ ਇਕਲੌਤਾ ਪੁੱਤਰ ਕਿਸੇ ਦਾ ਹੋਵੇ, ਜਿਸ ਨੂੰ ਦੀਵਾਰ ਦੇ ਵਿੱਚ ਚਿਣਵਾ ਦਿੱਤਾ ਜਾਵੇ ਤੇ ਉਸ ਤੋਂ ਬਾਅਦ ਇਹ ਕਿਲ੍ਹਾ ਬਣ ਜਾਵੇਗਾ। ਤੁਹਾਨੂੰ ਦੱਸ ਦਈਏ, ਜਿਸ ਤੋਂ ਬਾਅਦ ਕਿਹਾ ਜਾਂਦਾ ਹੈ ਤੇ ਕਹਾਣੀਆਂ ਵੀ ਨੇ ਕਿ ਇਸ ਰਾਜੇ ਨੇ ਉਸ ਵਿਧਵਾ ਜਨਾਨੀ ਨੂੰ, ਜੋ ਉਸ ਦੀ ਮੁੰਡੇ ਦੀ ਮਾਂ ਸੀ, ਉਸ ਨੂੰ ਬਹਿਲਾ ਫੁਸਲਾ ਕੇ ਉਹਨਾਂ ਦਾ ਮੁੰਡਾ ਤੇ ਲੈ ਲਿਆ ਤੇ ਉਸ ਨੂੰ ਦੀਵਾਰ ਦੇ ਵਿੱਚ ਚਿਣਵਾ ਦਿੱਤਾ। ਕਿਹਾ ਜਾਂਦਾ ਹੈ ਕਿ ਉਸ ਤੋਂ ਬਾਅਦ ਉਹ ਮਾਂ ਰੋਂਦੀ ਕੁਰਲਾਉਂਦੀ ਹੋਈ ਰਹਿੰਦੀ ਸੀ, ਪਰ ਕਿਹਾ ਜਾਂਦਾ ਹੈ ਕਿ ਜਦ ਬਾਬਾ ਪੀਰ ਤੁਗਲ ਸ਼ਾਹ ਜੀ ਇਹਨਾਂ ਦੇ ਕੋਲ ਆਉਂਦੇ ਨੇ, ਖੇਡਦੇ ਖੇਡਦੇ ਇਸ ਰੋਂਦੀ ਮਾਂ ਨੂੰ ਪੁੱਛਦੇ ਨੇ ਕਿ ਆਖਿਰਕਾਰ ਤੈਨੂੰ ਕੀ ਹੋਇਆ, ਤੇ ਉਹ ਮਾਂ ਦੱਸਦੀ ਹੈ ਕਿ ਉਸਦੇ ਪੁੱਤਰ ਨੂੰ ਚਿਣਵਾ ਦਿੱਤਾ ਗਿਆ ਹੈ। ਤੇ ਹੋਣਾ ਕੀ ਸੀ, ਮਾਨਿਅਤਾਵਾਂ ਦੇ ਅਨੁਸਾਰ ਕਿ ਬਾਬਾ ਪੀਰ ਤੁਗਲ ਸ਼ਾਹ ਜੀ ਆਪਣੇ ਘੋੜੇ ਤੇ ਕੁੱਤੇ ਨੂੰ ਲੈ ਕੇ ਚੱਲ ਪੈਂਦੇ ਨੇ ਤੇ ਉਸ ਮਾਈ ਨੂੰ ਕਹਿੰਦੇ ਨੇ ਕਿ ਮੇਰੇ ਪਿੱਛੇ ਬੈਠ ਜਾ ਤੇ ਅੱਖਾਂ ਤਦ ਤੱਕ ਨਾ ਖੋਲ੍ਹੀਂ ਜਦ ਤੱਕ ਅਸੀਂ ਇੱਥੇ ਨਹੀਂ ਪੁੱਜਦੇ। ਤੁਹਾਨੂੰ ਦੱਸ ਦਈਏ ਕਿ ਇੰਨਾ ਹੀ ਨਹੀਂ, ਬਲਕਿ ਜਦ ਬਾਬਾ ਜੀ ਨੇ ਉੱਥੇ ਪਹੁੰਚ ਕੇ ਪਾਣੀ ਲਿਆਉਣ ਲਈ ਕਿਹਾ ਤੇ ਪਾਣੀ ਨਹੀਂ ਸੀ ਕਿਤੇ, ਤਾਂ ਕਿਹਾ ਜਾਂਦਾ ਹੈ ਕਿ ਬੁੱਢੀ ਮਾਈ ਦਾ ਕਹਿਣਾ ਸੀ ਕਿ ਇੱਥੇ ਦੂਰ ਦੂਰ ਤੱਕ ਪਾਣੀ ਨਹੀਂ ਹੈ, ਤੇ ਬਾਬਾ ਜੀ ਨੇ ਨੇਜਾ ਮਾਰਿਆ ਤੇ ਨੇਜਾ ਪੁੱਟਿਆ ਤਾਂ ਪਾਣੀ ਦੀ ਥਾਂ ਵੀ ਬਣ ਗਈ, ਜਿੱਥੇ ਕਿ ਅੱਜ 21ਵੀਂ ਸਦੀ ਦੀ ਗੱਲ ਕੀਤੀ ਜਾਵੇ ਤਾਂ ਖੂਹੀ ਉੱਥੇ ਦੀ ਉੱਥੇ ਹੀ ਕਹੀ ਜਾਂਦੀ ਹੈ। ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਕਿਹਾ ਜਾਂਦਾ ਹੈ ਮਾਨਤਾਵਾਂ ਅਨੁਸਾਰ ਕਿ ਬਾਬਾ ਜੀ ਨੇ ਪਾਣੀ ਦਾ ਲੋਟਾ ਭਰਿਆ ਤੇ ਉਸ ਜਗ੍ਹਾ ਤੇ ਜਲ ਛਿੱਟੇ ਮਾਰੇ ਜਿੱਥੇ ਬੱਚਾ ਜਿੰਦਾ ਚਿਣਿਆ ਗਿਆ ਸੀ। ਛਿੱਟੇ ਮਾਰਦੇ ਹੀ ਸਾਰਾ ਕਿਲ੍ਹਾ ਡਿੱਗ ਜਾਂਦਾ ਹੈ ਤੇ ਬੱਚਾ, ਜਿਸ ਨੂੰ ਕਿਹਾ ਜਾਂਦਾ ਹੈ ਕਿ 2 ਮਹੀਨੇ ਤੋਂ ਵੀ ਜ਼ਿਆਦਾ ਉਸ ਨੂੰ ਚਿਣਵਾ ਦਿੱਤਾ ਗਿਆ ਸੀ ਜ਼ਿੰਦਾ, ਉਹ ਜਿੰਦੇ ਦਾ ਜਿੰਦਾ ਨਿਕਲ ਜਾਂਦਾ ਹੈ। ਅਸੀਂ ਸੋਚਿਆ ਕਿ ਇਹ ਪੂਰੀ ਕਹਾਣੀ ਦੱਸ ਦਿੱਤੀ, ਪਰ ਕਹਿੰਦੇ ਨੇ ਕਿ ਜਦ ਬਾਬਾ ਜੀ ਨੇ ਉਹਨਾਂ ਨੂੰ ਕਿਹਾ ਕਿ ਮੈਂ ਇੱਥੇ ਬੈਠ ਕੇ ਤਪੱਸਿਆ ਕਰੂੰਗਾ, ਤੇ ਕੁਝ ਕੁ ਸਮੇਂ ਬਾਅਦ ਜਦ ਬਾਬਾ ਜੀ ਦੀ ਮਾਤਾ ਜਿਹੜੀ ਹੈ ਲੱਭਦਾ ਪੂਰਾ ਪਰਿਵਾਰ ਇੱਥੇ ਆਉਂਦਾ ਹੈ ਤੇ ਉਹ ਦੇਖਦਾ ਹੈ ਕਿ ਉਹਨਾਂ ਦਾ ਪੁੱਤਰ ਜਿਹੜਾ ਹੈ ਕਿੱਥੇ ਉਹਨਾਂ ਨੂੰ ਨਹੀਂ ਲੱਭਦਾ, ਤੇ ਮਾਈ ਦੱਸਦੀ ਹੈ ਕਿ ਉਹਨਾਂ ਦਾ ਪੁੱਤਰ ਇਸ ਜਗ੍ਹਾ ਤੇ ਹੋਵੇਗਾ। ਪਰ ਬਾਬਾ ਜੀ ਜਦੋਂ ਉਹਨਾਂ ਨਾਲ ਚੱਲਣ ਲਈ ਤਿਆਰ ਹੋ ਜਾਂਦੇ ਨੇ, ਆਪਣੇ ਪੁੱਤਰ ਨੂੰ ਮਾਂ ਵੇਖ ਕੇ ਹੰਝੂ ਤੇ ਹੰਝੂ ਰੋਂਦੀ ਹੈ ਤੇ ਉਸ ਤੋਂ ਬਾਅਦ ਬਾਬਾ ਜੀ ਕਹਿੰਦੇ ਨੇ ਕਿ ਮੇਰੀ ਮਾਲਾ ਉੱਥੇ ਡਿੱਗ ਗਈ। ਜਦੋਂ ਬਾਬਾ ਜੀ ਆਪਣੀ ਮਾਲਾ ਨੂੰ ਵਾਪਸ ਲੈਣ ਆਉਂਦੇ ਨੇ ਤੇ ਮਾਨਿਅਤਾਵਾਂ ਤੇ ਕਹਾਣੀਆਂ ਤੇ ਇਤਿਹਾਸ ਵੀ ਗਵਾਹ ਹੈ, ਕਿਹਾ ਜਾਂਦਾ ਹੈ ਕਿ ਉਸ ਜਗ੍ਹਾ ਦੇ ਵਿੱਚ ਉਹ ਛਪਨ ਹੋ ਜਾਂਦੇ ਨੇ ਤਾਂ ਸਭਨਾਂ ਨੂੰ ਇਹ ਯਕੀਨ ਹੋ ਜਾਵੇ ਤਾਂ ਉਹਨਾਂ ਦਾ ਕੁੱਤਾ ਜਿਹੜਾ ਹੈ ਉਹਨਾਂ ਦੇ ਕੋਲ ਉਸਦੇ ਬਾਲ ਵੀ ਪਏ ਹੁੰਦੇ ਨੇ, ਜਿਸ ਨਾਲ ਪੂਰੇ ਪਰਿਵਾਰ ਨੂੰ ਯਕੀਨ ਹੋ ਜਾਵੇ। ਇੰਨਾ ਹੀ ਨਹੀਂ, ਜਿਸ ਤੋਂ ਬਾਅਦ ਅੱਜ ਦੇ ਸਮੇਂ ਦੇ ਵਿੱਚ ਅਸੀਂ ਸੋਚਿਆ ਕਿ ਕਿਉਂ ਨਾ ਇਸ ਜਗ੍ਹਾ ਨੂੰ ਮੁੜ ਤੋਂ ਇੱਕ ਵਾਰ ਵੇਖਿਆ ਜਾਵੇ ਜੋ ਏਡੀ ਇਤਿਹਾਸ ਤੇ ਪ੍ਰਚਲਿਤ ਹੈ। ਤੇ ਆਓ ਸਾਡੇ ਨਾਲ ਪਹਿਲੇ ਪੜਾਅ ਤੇ ਵੇਖਾਂਗੇ ਕਿ ਆਖਿਰਕਾਰ ਬਾਬਾ ਪੀਰ ਤੁਗਲ ਸ਼ਾਹ ਜੀ ਦਾ ਦਰਬਾਰ ਕਿਸ ਤਰੀਕੇ ਦਾ ਅੱਜ ਦੇ ਸਮੇਂ ਦੇ ਵਿੱਚ ਬਣਿਆ ਹੋਇਆ ਹੈ। ਉਸ ਤੋਂ ਬਾਅਦ ਗੱਲ ਕਰਾਂਗੇ ਸ਼ੱਕਰ ਦੀ ਕਹਾਣੀ ਦੀ ਕਿ ਸ਼ੱਕਰ ਦੀ ਕਹਾਣੀ ਮੰਨੀ ਜਾਂਦੀ ਹੈ ਕਿ ਘਰ ਦੇ ਵਿੱਚ ਚੂਹਾ ਕਿਸੇ ਤਰੀਕੇ ਦਾ ਜੀ ਸ਼ੱਕਰ ਦੀ ਕਹਾਣੀ ਪ੍ਰਚਲਿਤ ਹੈ। ਉਸ ਤੋਂ ਬਾਅਦ ਮਾਨਿਅਤਾਵਾਂ ਪੌੜੀਆਂ ਦੀਆਂ ਨੇ ਕਿ ਪੌੜੀਆਂ ਨਾ ਕੋਈ ਪੂਰੀਆਂ ਗਿਣ ਸਕਦਾ ਹੈ। ਜੇ ਕੋਈ ਗਿਣਦਾ ਹੈ ਤੇ 19-21 ਦਾ ਫਰਕ ਹੁੰਦਾ ਹੈ, ਪਰ ਜੇਕਰ ਕੋਈ ਇਸ ਪੌੜੀਆਂ ਤੋਂ ਪੂਰਾ ਗਿਣਨ ਦੀ ਕੋਸ਼ਿਸ਼ ਕਰਦਾ ਹੈ ਤੇ ਉਸ ਦਾ ਮਾਨਿਅਤਾਵਾਂ ਦੇ ਅਨੁਸਾਰ ਹੈ ਕਿ ਮਾਨਸਿਕ ਸੰਤੁਲਨ ਵੀ ਵਿਗੜਦਾ ਹੈ। ਤੇ ਅੱਜ ਤੁਹਾਨੂੰ ਵਿਖਾਵਾਂਗੇ ਕਿਸ ਤਰੀਕੇ ਦੇ ਨਾਲ ਬਾਬਾ ਪੀਰ ਤੁਗਲ ਸ਼ਾਹ ਜੀ ਦਾ ਪੂਰਾ ਦਰਬਾਰ ਜਿਹੜਾ ਹੈ ਕਿਸ ਤਰੀਕੇ ਦਾ ਬਣਿਆ ਹੋਇਆ ਹੈ ਤੇ ਕਿੱਦਾਂ ਦੀ ਅੱਜ ਦੇ ਸਮੇਂ ਦੇ ਵਿੱਚ ਇਹ ਜਗ੍ਹਾ ਹੈ। ਤੇ ਬਣੇ ਰਹਿਣਾ ਹੈ ਇਸ ਪੂਰੀ ਵੀਡੀਓ ਦੇ ਨਾਲ।
ਕਹਾਣੀ ਦੇ ਨਾਲ ਤੁਹਾਨੂੰ ਅਸੀਂ ਰੂਬਰੂ ਕਰਵਾ ਚੁੱਕੇ ਹਾਂ, ਪਰ ਸੋਚਿਆ ਕਿ ਕਿਉਂ ਨਾ ਹਕੀਕਤ ਦੇ ਵਿੱਚ ਉਸ ਜਗ੍ਹਾ ਤੇ ਜਾ ਕੇ ਉਸ ਪੂਰੀ ਜਗ੍ਹਾ ਨੂੰ ਵੇਖਿਆ ਜਾਵੇ, ਜਿੱਥੋਂ ਦੀਆਂ ਮਾਨਿਅਤਾਵਾਂ ਵੀ ਬਥੇਰੀਆਂ ਨੇ ਤੇ ਕਿਹਾ ਜਾਂਦਾ ਹੈ ਕਿ ਜਿਹੜੀ ਇਹ ਪੂਰੀ ਜਗ੍ਹਾ ਇਹ ਕਬਰਸਤਾਨ ਦੇ ਉੱਤੇ ਬਣੀ ਸੀ। ਤਾਂ ਅਸੀਂ ਸੋਚਿਆ ਤੁਹਾਨੂੰ ਉਹ ਸਾਰੀਆਂ ਥਾਵਾਂ ਵਿਖਾਵਾਂਗੇ ਤੇ ਆਓ ਸਾਡੇ ਨਾਲ। ਇਹ ਉਹੀ ਜਗ੍ਹਾ ਹੈ ਜਿੱਥੇ ਕਿ ਜਿਸ ਦਾ ਨਾਮ ਪੀਰ ਬਾਬਾ ਤੁਗਲ ਸ਼ਾਹ ਜੀ ਦੇ ਨਾਮ ਤੋਂ ਬਹੁਤ ਹੀ ਪ੍ਰਚਲਿਤ ਹੈ ਤੇ ਤੁਸੀਂ ਵੇਖ ਸਕਦੇ ਹੋ ਉੱਥੋਂ। ਉਸ ਤੋਂ ਬਾਅਦ ਸ਼ੱਕਰ ਦੀ ਕਹਾਣੀ ਜਿਹੜੀ ਹੈ, ਜੋ ਤੁਸੀਂ ਕਹਾਣੀ ਸੁਣੀ ਸੀ, ਅਸੀਂ ਸੋਚਿਆ ਕਿਉਂ ਨਾ ਤੁਹਾਨੂੰ ਉਹ ਜਗ੍ਹਾ ਵੀ ਦਿਖਾਈ ਜਾਵੇ ਕਿ ਅੱਜ ਦੇ ਸਮੇਂ ਦੇ ਵਿੱਚ ਉਹ ਜਗ੍ਹਾ ਕਿਸ ਤਰੀਕੇ ਦੇ ਨਾਲ ਇੱਥੇ ਹੁਣ ਵੀ ਮੌਜੂਦ ਹੈ। ਤੇ ਉਹ ਸਥਾਨ ਹੈ ਜੋ ਕਿ ਸ਼ੱਕਰ ਦੇ ਨਾਮ ਨਾਲ ਪ੍ਰਚਲਿਤ ਹੈ, ਜਿੱਥੇ ਕਿਹਾ ਜਾਂਦਾ ਹੈ ਤੇ ਮਾਨਿਅਤਾਵਾਂ ਵੀ ਨੇ ਕਿ ਕਿਸੇ ਤਰੀਕੇ ਦਾ ਸੱਪ, ਬਿੱਛੂ ਜਾਂ ਕਿਸੇ ਤਰੀਕੇ ਦਾ ਜਾਨਵਰ ਜੋ ਹੈ ਉਹ ਘਰ ਦੇ ਵਿੱਚ ਨਹੀਂ ਆਉਂਦਾ, ਜੇਕਰ ਇਹ ਸ਼ੱਕਰ ਜਿਹੜੀ ਹੈ ਇਸ ਨੂੰ ਅਸੀਂ ਆਪਣੇ ਘਰ ਦੇ ਵਿੱਚ ਪਾਣੀ ਦੇ ਵਿੱਚ ਮਿਲਾ ਕੇ ਛਿੜਕਾਉਂਦੇ ਹਾਂ। ਤੇ ਇਸ ਤੋਂ ਬਾਅਦ ਦੀ ਅਗਲੀ ਕਹਾਣੀ ਜਿਹੜੀ ਸੀ ਜੋ ਤੁਹਾਨੂੰ ਦੱਸੀ ਸੀ, ਉਹ ਕਹਾਣੀ ਸੀ ਪੌੜੀਆਂ ਦਾ ਰਾਜ਼। ਜੀ ਹਾਂ, ਮਾਨਿਅਤਾਵਾਂ ਦੇ ਅਨੁਸਾਰ ਇਹ ਕਿਹਾ ਜਾਂਦਾ ਸੀ ਕਿ ਪੌੜੀਆਂ ਜਿਹੜੀਆਂ ਨੇ ਉਹਨਾਂ ਨੂੰ ਨਹੀਂ ਗਿਣਿਆ ਜਾਂਦਾ। ਹਾਲਾਂਕਿ ਜੇਕਰ ਕੋਈ ਗਿਣਦਾ ਹੈ ਤਾਂ ਕਿਹਾ ਇਹ ਵੀ ਜਾਂਦਾ ਸੀ ਕਿ ਉਸ ਦਾ ਜਿਹੜਾ ਹੈ ਮਾਨਸਿਕ ਸੰਤੁਲਨ ਹੈ ਉਹ ਵੀ ਵਿਗੜ ਜਾਂਦਾ, ਕਿਉਂਕਿ ਹਮੇਸ਼ਾ ਜਦੋਂ ਪੌੜੀਆਂ ਗਿਣੀਆਂ ਜਾਂਦੀਆਂ ਸੀ ਜਾਂ ਤਾਂ ਉਹ ਪੂਰੀਆਂ ਨਹੀਂ ਹੁੰਦੀਆਂ ਸੀ ਜਾਂ ਫਿਰ 19-21 ਦਾ ਫਰਕ ਹੁੰਦਾ ਸੀ। ਤੇ ਹੁਣ ਅਗਲੇ ਜਿਹੜਾ ਸਾਡਾ ਪੜਾਅ ਹੈ, ਜੋ ਤੁਹਾਨੂੰ ਪੂਰਾ ਸਥਾਨ ਤਾਂ ਅਸੀਂ ਵਿਖਾਵਾਂਗੇ ਕਿ ਹੁਣ ਬਾਹਰੋਂ ਵੀ ਕਿਸ ਤਰੀਕੇ ਦਾ ਹੈ ਤੇ ਉਸ ਦੇ ਨਾਲ ਹੀ ਤੁਹਾਨੂੰ ਉਹ ਪੌੜੀਆਂ ਦੇ ਵੱਲ ਵੀ ਲੈ ਕੇ ਜਾਵਾਂਗੇ।
ਇਹ ਉਹੀ ਪੌੜੀਆਂ ਨੇ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਕਿ ਜ਼ਿਆਦਾ ਗਿਣਿਆ ਨਹੀਂ ਜਾਂਦਾ, ਪਰ ਜੇਕਰ ਗਿਣਿਆ ਜਾਂਦਾ ਹੈ ਤੇ ਘੱਟੋ ਘੱਟ 19-21 ਦਾ ਜਿਹੜਾ ਫਰਕ ਹੈ ਇਹਨਾਂ ਪੌੜੀਆਂ ਨੂੰ ਗਿਣਦੇ ਸਮੇਂ ਜ਼ਰੂਰ ਆਉਂਦਾ ਹੈ। ਤੇ ਅੱਜ ਵੀ ਜਿਹੜੀਆਂ ਇਹ ਪੌੜੀਆਂ ਨੇ, ਬਾਬਾ ਜੀ ਦੇ ਮੰਦਿਰ ਦਾ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਬਿਲਕੁਲ ਦਿਖਾਈ ਦੇਣਗੀਆਂ ਔਰ ਮਿਲਣਗੀਆਂ ਵੀ। ਤੇ ਹੁਣ ਅਸੀਂ ਉਸ ਜਗ੍ਹਾ ਖੜੇ ਹਾਂ ਜਿੱਥੇ ਪਾਣੀ ਵਾਲੀ ਖੂਹੀ ਹੈ। ਇਹ ਖੂਹੀ ਦਰਅਸਲ ਕਿਹਾ ਜਾਂਦਾ ਸੀ ਕਿ ਜਦੋਂ ਪਾਣੀ ਦੀ ਲੋੜ ਸੀ, ਬਾਬਾ ਜੀ ਨੇ ਪਾਣੀ ਮੰਗਿਆ ਸੀ ਤੇ ਪਾਣੀ ਕਿਤੇ ਨਹੀਂ ਮਿਲਿਆ ਸੀ, ਤੇ ਨੇਜਾ ਮਾਰ ਕੇ ਜਿਹੜੀ ਇਹ ਖੂਹੀ ਹੈ, ਜਿੱਥੇ ਤੁਸੀਂ ਪਾਣੀ ਵੇਖ ਸਕਦੇ ਹੋ, ਇਹ ਬਣਾਈ ਗਈ ਸੀ। ਉੱਥੇ ਹੀ ਕਿਹਾ ਜਾਂਦਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਕਿ ਸ਼ਰਧਾਲੂ ਆ ਕੇ ਮੱਥਾ ਟੇਕਦੇ ਨੇ ਤੁਗਲ ਸ਼ਾਹ ਪੀਰ ਬਾਬਾ ਜੀ ਦੇ, ਉੱਥੇ ਇਸ ਖੂਹੀ ਦੇ ਵਿੱਚ ਆ ਕੇ ਪਾਣੀ ਭਰ ਕੇ ਇਸ਼ਨਾਨ ਤੇ ਮੂੰਹ ਹੱਥ ਧੋਂਦੇ ਨੇ। ਮਾਨਿਅਤਾਵਾਂ ਦੇ ਅਨੁਸਾਰ ਇਹ ਵੀ ਕਿਹਾ ਜਾਂਦਾ ਹੈ ਕਿਸੇ ਤਰੀਕੇ ਦਾ ਜੇਕਰ ਕਿਸੇ ਨੂੰ ਚਰਮ ਰੋਗ ਹੁੰਦਾ ਹੈ ਤਾਂ ਉਹ ਨਹੀਂ ਹੁੰਦਾ ਹੈ, ਤੇ ਇੱਥੇ ਆ ਕੇ ਜਿਹੜਾ ਵਿਅਕਤੀ ਹੈ ਉਹ ਤੁਗਲ ਸ਼ਾਹ ਬਾਬਾ ਜੀ ਦੇ ਮੱਥਾ ਵੀ ਟੇਕਦਾ ਹੈ ਤੇ ਉਸ ਤੋਂ ਬਾਅਦ ਖੂਹੀ ਤੇ ਆ ਕੇ ਹੱਥ ਮੂੰਹ ਇਸ਼ਨਾਨ ਵੀ ਕਰਦਾ ਹੈ। ਮੈਂ ਆਸ ਕਰਦੀ ਹਾਂ ਕਿ ਅੱਜ ਦਾ ਇਤਿਹਾਸ ਜੋ ਤੁਹਾਨੂੰ ਵਿਖਾਇਆ, ਇਸ ਦੇ ਬਾਰੇ ਸ਼ਾਇਦ ਤੁਸੀਂ ਜਾਣਦੇ ਵੀ ਹੋਵੋਗੇ। ਜੇਕਰ ਨਹੀਂ ਜਾਣਦੇ ਹੋਵੋਗੇ ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਗਲ ਸ਼ਾਹ ਪੀਰ ਬਾਬਾ ਜੀ ਦਾ ਪੂਰਾ ਇਤਿਹਾਸ ਅਸੀਂ ਤੁਹਾਨੂੰ ਵਿਖਾਇਆ ਹੈ। ਮਾਨਤਾਵਾਂ ਦੀਆਂ ਜਿਹੜੀਆਂ ਜਗ੍ਹਾ ਨੇ ਉਹ ਵੀ ਤੁਹਾਨੂੰ ਵਿਖਾਈਆਂ ਨੇ। ਤੇ ਜਿਹੜੇ ਵੀ ਲੋਕ ਤੁਗਲ ਸ਼ਾਹ ਪੀਰ ਬਾਬਾ ਜੀ ਦੇ ਆਉਂਦੇ ਨੇ, ਕਮੈਂਟ ਕਰਕੇ ਪ੍ਰਤੀਕਿਰਿਆ ਨੂੰ ਜ਼ਰੂਰ ਸਾਂਝੀ ਕਰਨਾ ਹੈ ਤੇ ਹੋਰ ਇਤਿਹਾਸਿਕ ਸਥਾਨਾਂ ਦੇ ਲਈ ਬਣੇ ਰਹੋ TALWARA The City Beautiful ਦੇ ਨਾਲ। ਤੇ ਇੱਕ ਹੋਰ ਗੱਲ, ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਨਾ ਭੁੱਲਣਾ।